ਪੂਰਬੀ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਵਕ ਵਕ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ ਵਿਕਾਸ ਕਾਰਜ ਸਹੀ ਤਰੀਕੇ ਦੇ ਨਾਲ ਨੇਪੜੇ ਚੜ ਸਕਣ ਇਸ ਦਿਨ ਲਈ ਪੰਜਾਬ ਸਰਕਾਰ ਦੀ ਨੁਮਾਇंदे ਵੀ ਲਗਾਤਾਰ ਇਹਨਾਂ ਵਿਕਾਸ ਕਾਰਜਾਂ ਨੂੰ ਚੈੱਕ ਕਰਨ ਦੇ ਲਈ ਜਾ ਰਹੇ ਨੇ ਇਸੇ ਲੜੀ ਦੇ ਤਹਿਤ ਕੈਬਨਿਟ ਮੰਤਰੀ ਲਾਚਨ ਕਟਾਰੂਚਾ ਕਪਿੰਡ ਕਰੋਟਾ ਵਿਖੇ ਪਹੁੰਚੇ ਜਿੱਥੇ ਕਿ ਚੱਲ ਰਹੇ ਵਿਕਾਸ ਕਾਰਜਾਂ ਦਾ ਉਹਨਾਂ ਦੇ ਉਹਨਾਂ ਜਾਇਜ਼ਾ ਲੈਂਦਾ ਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਦੀਆਂ ਵਕ ਵਕ ਮੰਗਾ ਉੱਤੇ ਵੀ ਜਾਣਕਾਰੀ ਹਾਸਲ ਕੀਤੀ ਹੈ ਅਤੇ ਪਿੰਡ ਦੇ ਵਿੱਚ ਇੱਕ ਪਾਰਕ ਅਤੇ ਜਿਮ ਬਣਾਉਣ ਦਾ ਐਲਾਨ ਕੀਤਾ ਹੈ ਤੇ ਨਾਲ ਹੀ ਦਿਨਾਂਗਰ ਤੋਂ ਕਰੋਟਾ ਜਾਣ ਵਾਲੀ ਸੜਕ ਜਿਸ ਦੀ ਕੀ ਬੜੀ ਖਸਤਾ ਹਾਲਤ ਹੈ ਉਸ ਨੂੰ ਵੀ ਪੰਜਾਬ ਸਰਕਾਰ ਦੇ ਵੱਲੋਂ ਜਲਦ ਬਣਾਈ ਜਾਣ ਦੀ ਗੱਲ ਕਹੀ ਗਈ ਹੈ। ਅੱਜ ਫਿਰ ਮੈਂ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਅੱਜ ਮੈਂ ਦਿਨ ਦੀ ਸ਼ੁਰੂਆਤ ਆਪਣੇ ਵਿਧਾਨ ਸਭਾ ਹਲਕਾ ਪਵਾ ਦੇ ਇਤਿਹਾਸਕ ਪਿੰਡ ਗਰੋਟੇ ਤੋਂ ਕੀਤੀ ਹੈ। ਸੋ ਵੱਖ-ਵੱਖ ਜਿਹੜੇ ਵਿਕਾਸ ਕੰਪੈਂਡੈਂਸ ਸ਼ੁਰੂ ਹੋਏ ਅੱਜ ਮੈਂ ਉਹਨਾਂ ਦਾ ਨਿਖਣ ਕਰਨ ਲਈ ਆਇਆ ਹਾਂ ਗਰੋਟੇ ਦੇ ਅੰਦਰ ਜਿਹੜੀ ਸਪਿੰਡ ਦੇ ਆਲੇ-ਦੁਆਲੇ ਫਿਰਨੀ ਹੈ ਉਹ 18 ਫੁੱਟ ਪੜਨ ਦਾ ਕਾਸ ਜਿਹੜਾ ਆਰੰਭ ਕੀਤਾ ਸੀਗਾ ਸੋ ਕਾਫੀ ਮਤਲਬ ਹੱਦ ਤੱਕ ਉਹ ਪੁਲੀ ਆਪਣਾ ਜਿਹੜੀ ਬਣ ਗਈ ਹੈ ਫਿਰਨੀ ਸੋ ਇੰਟਰਲੌਕ ਪਾਏ ਜਿਹੜੀ ਹੈ ਉਹ ਅੱਜ ਉਹ ਵੀ ਇਥੇ ਆ ਰਹੀ ਹੈ ਸੋ ਇਸੇ ਤਰ੍ਹਾਂ ਪਿੰਡ ਪਰਮਾਨੰਦ ਦਾ ਪਿੰਡ ਡੱਲਾ ਬਲੀਮ ਹੈ ਪਿੰਡ ਢੋਲੋਵਾਲ ਆ ਅੱਜ ਮੈਂ ਕਾਫੀ ਪਿੰਡਾਂ ਦੇ ਅੰਦਰ ਗਿਆ ਜਿਨ੍ਹਾਂ ਪਿੰਡਾਂ ਦੇ ਅੰਦਰ ਜਿਹੜੇ ਵੱਖ-ਵੱਖ ਵਿਕਾਸ ਕਾਰਜ ਲੱਗੇ ਉਹਨਾਂ ਦਾ ਮੌਇਨਾ ਕੀਤਾ ਤੇ ਅਫਸਰਾਂ ਨੂੰ ਕੰਮਾਂ ਦੇ ਵਿੱਚ ਦਿੱਤੀ ਧਿਆਨ ਦੇ ਲਈ ਆਦੇਸ਼ ਵੀ ਦਿੱਤੇ ਆ ਸੋ ਹੁਣ ਮੈਂ ਗਰੋਟੇ ਦੇ ਅੰਦਰ ਜਿੱਥੇ ਬਾਬਾ ਨਾਗਾਜੀ ਦੀ ਜਗ੍ਹਾ ਆ ਉੱਥੇ ਖੜੇ ਆ ਅਸੀਂ ਔਰ ਇਸ ਪਿੰਡ ਦੇ ਲੋਕਾਂ ਦੀ ਡਿਮਾਂਡ ਮੁਤਾਬਕ ਕਿਉਂਕਿ ਆਨ ਵਾਲਾ ਸਮਾਂ ਜਿਹੜਾ ਉਹ ਪਰਿਆਵਰਣ ਨੂੰ ਸਾਫ਼ ਰੱਖਣ ਦਾ ਸਮਾਂ ਆ ਪਰਿਆਵਰਣ ਨੂੰ ਸੁੱਧ ਰੱਖਣ ਦੇ ਲਈ ਜਿਹੜੀ ਵਚਨਬੱਤ ਆ ਹਰੇਕ ਇਨਸਾਨ ਦੀ ਔਰ ਪੰਜਾਬ ਸਰਕਾਰ ਵੀ ਉਹਦੇ ਅੰਦਰ ਵੱਡਾ ਮੁੱਲਾ ਯੋਗਦਾਨ ਪਾ ਰਹੀ ਹੈ ਸੋ ਖਾਸ ਕਰਕੇ ਜੰਗਲਾਤ ਵਿਭਾਗ ਦੇ ਇੰਚਾਰਜ ਹੋਣ ਕਰਕੇ ਮੈਨੂੰ ਇਹਨਾਂ ਨੇ ਡਿਮਾਂਡ ਕੀਤੀ ਆ ਕਿ ਇੱਥੇ ਇੱਕ ਪਰਿਆਵਰਣ ਪਾਰਕ ਬਣਾਇਆ ਜਾਵੇ ਸੋ ਮੈਂ ਅੱਜ ਵਾਅਦਾ ਕਰਦਾ ਕਿ ਜਿਸ ਜਗ੍ਹਾ ਤੇ ਅਸੀਂ ਖੜੇ ਆ ਅਸੀਂ ਬਾਬਾ ਨਾਗਾ ਦੀ ਜਗ੍ਹਾ ਆ ਔਰ ਇਸ ਜਗ੍ਹਾ ਦੇ ਨਾਲ ਜਿਹੜਾ ਜ਼ਮੀਨ ਪੰਚਾਇਤੀ ਜ਼ਮੀਨ ਆ ਉਸ ਜਮੀਨ ਦੇ ਉੱਤੇ ਇੱਕ ਸ਼ਾਨਦਾਰ ਪਾਰਕ ਬਣਾ ਕੇ ਜਿਹੜਾ ਘਰੋਟਾ ਵਾਸੀਆਂ ਨੂੰ ਮੈਂ ਦੇਣਾ ਸੋ ਇਹ ਅੱਜ ਮੈਂ ਐਲਾਨ ਕਰਦਾ ਪਾਰਕ ਦੇ ਲਈ ਭਾਵੇਂ ਲੱਖਰ ਰੁਪਏ ਵੀ ਲੱਗਣਗੇ ਇੱਕ ਐਸਾ ਪਾਰਕ ਬਣਾ ਕੇ ਦੇਾਂਗੇ ਜਿਹੜਾ ਨਮੂਨੇ ਦਾ ਪਾਰਕ ਹੋਏਗਾ ਔਰ ਜਿਹਦੇ ਅੰਦਰ ਹਰ ਤਰ੍ਹਾਂ ਦੀ ਜਿਹੜੀ ਉਹ ਪਾਰਕ ਦੀ ਸਹੂਤਾ ਆ ਓਪਨ ਜੇਮ ਵੀ ਲਾ ਕੇ ਦੇਵਾਂਗੇ ਨੌਜਵਾਨਾਂ ਨੂੰ ਔਰ ਇੱਕ ਗਜ਼ੀਬੋ ਬਣਾਵਾਂਗੇ ਵਧੀਆ ਸੋ ਇਹ ਮੇਰਾ ਇੱਕ ਨਾ ਵਾਦਾ ਆ ਔਰ ਬਹੁਤ ਜਲਦੀ ਜਿਹੜੀ ਘਰੋਟੇ ਤੋਂ ਦੀਨਾਨਗਰ ਰੋਡ ਆ ਕਿਉਂਕਿ ਇਹ ਰੋਡ ਕਾਫੀ ਲੰਬੇ ਸਮੇਂ ਤੋਂ ਟੁੱਟੀ ਆ ਔਰ ਜੇ ਵਿੱਚ ਕਿਤੇ ਬਣੀ ਵੀ ਆ ਤੇ ਐਸੀ ਬਣੀ ਆ ਵੀ ਉਹ ਥੋੜੇ ਚਿਰ ਬਾਅਦ ਜਿਹੜੀ ਰੋਡ ਟੁੱਟ ਗਈ ਸੀਗੀ ਸੋ ਮੈਨੂੰ ਖੁਸ਼ੀ ਆ ਕਿ ਮਾਨਜੁਗ ਮੁੱਖ ਮੰਤਰੀ ਜੀ ਨੇ ਇਸ ਰੋਡ ਨੂੰ ਪਲਾਨ ਰੋਡ ਵੱਜੋਂ ਪਾਸ ਕਰ ਦਿੱਤਾ ਔਰ ਬੜਾ ਜਲਦੀ ਜਿਹੜਾ ਹੈ ਉਹ ਇਸ ਰੋਡ ਦਾ ਕੰਮ ਵੀ ਲੱਗੇਗਾ ਔਰ ਮੈਨੂੰ ਲੱਗਦਾ ਆ ਕਿ ਸਹਜੇ ਸਹਜੇ ਜਿਹੜਾ ਲੀਓ ਲੱਥਾ ਪੰਜਾਬ ਸੀਗਾ ਉਹ ਦੁਆਰਾ ਲਈ ਤੇ ਪੰਜਾਬ ਦੀ ਸਰਕਾਰ ਨੇ ਲਿਆਉਣ ਦੇ ਲਈ ਪੂਰੀ ਕਮਰ ਕਸੀ ਹੈ ਔਰ ਜਿਹੜਾ ਬਜਟ ਹੈ ਉਹਦੇ ਅੰਦਰ ਵੀ ਬਹੁਤ ਵੱਡੀਆਂ ਇਤਿਹਾਸਿਕ ਜਿਹੜੀਆਂ ਪਲਾਹਾਂ ਨੇ ਸਰਕਾਰ ਨੇ ਬੁੱਟੀਆਂ ਪਹਿਲੀ ਵਾਰ ਆ ਪੰਜਾਬ ਦੇ ਅੰਦਰ ਕਿ ਸਮੁੱਚੇ ਪੰਜਾਬੀਆਂ ਦਾ 65 ਲੱਖ ਪਰਿਵਾਰਾਂ ਦਾ ਜਿਹੜਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਚ ਉਹਨਾਂ ਨੂੰ ਕਵਰ ਕਰਨ ਦਾ ਸਰਕਾਰ ਨੇ ਫੈਸਲਾ ਕੀਤਾ ਔਰ ਇਹ 10 ਲੱਖ ਰੁਪਏ ਦੇ ਨਾਲ ਹਰੇਕ ਪਰਿਵਾਰ ਦਾ ਜਿਹੜਾ ਸਰਕਾਰ ਨੇ ਲਾਅਜ਼ ਕਰਨ ਦੀ ਬਚਨ ਬੱਤਾਂ ਦੁਹਰਾਈ ਹੈ ਸੋ ਅ ਮੇਰਾ ਹਲਕਾ ਪੋਆ ਜਿਹੜਾ ਇੱਕ ਨਵੀਂ ਅੰਗੜਾਈ ਲੈ ਰਿਹਾ ਸੋ ਮੈਂ ਅੱਜ ਆਪਣੇ ਹਲਕੇ ਦੇ ਅੰਦਰ ਆ ਸੋ ਮੈਨੂੰ ਖੁਸ਼ੀ ਆ ਕਿ ਅੱਜ ਜਿੱਥੇ ਕੰਮਾਂ ਦੇ ਅੰਦਰ ਤੇਜ਼ੀ ਹੋ ਰਹੀ ਹੈ ਤੇਜ਼ੀ ਅ ਉਹਨਾ ਕੰਮ ਚੱਲ ਰਹੇ ਆ ਉਹਦੇ ਨਾਲ ਦੀ ਨਾਲ ਨਵੇਂ ਕੰਮਾਂ ਨੂੰ ਜਿੱਦਾਂ ਮੈਂ ਪਾਰਕ ਦਾ ਗੱਲ ਕੀਤੀ ਹੈ ਉਹ